ਆਹ ਲਿਆਂਦੀਆਂ ਬਈ ਆਰ ਆਰ ਆਈ ਆਰ ਤੇ ਬਲੈਕ ਤੇ ਰੈੱਡ ਤੇ ਆਹ ਦੇਸੀ, ਅਜੇ ਛੇ ਮਹੀਨਿਆਂ ਦਾ ਕੁੱਕੜ ਹੈਗਾ ਆਪਣੇ ਕੋਲ। ਇੱਕ ਵਾਰੀ ਸਟਾਕ ਨਵਾਂ ਪਾਇਆ ਆਪਾਂ, ਸ਼ੁਰੂਆਤ ਕਰ ਰਹੇ ਹਾਂ ਨਵੇਂ ਫਾਰਮ ਦੀ। ਵੇਖਦੇ ਹਾਂ ਕੀ ਰਿਜ਼ਲਟ ਮਿਲਦੇ ਆ। ਫਿਰ ਆਪਾਂ ਆਵਦੀ ਬਰੀਡ ਤਿਆਰ ਕਰਕੇ ਪੋਲਟਰੀ ਫਾਰਮ ਨੂੰ ਹੌਲੀ ਹੌਲੀ ਵੱਡਾ ਕਰਾਂਗੇ, ਫਿਰ ਆਪਦੇ ਹਿਸਾਬ ਨਾਲ ਮਾਲ ਵਧਾਵਾਂਗੇ ਤੇ ਸੇਲ ਕਰਾਂ ਕਰਾਂਗੇ ਤੇ ਜੋ ਵੀ ਜਾਣਕਾਰੀ ਹੋਵੇ ਕਰੇਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂ ਕਰਾਂਗੇ ਤੇ ਆਪਣੀ ਵੀਡੀਓ ਨਾਲ YouTube ਦੇ ਚੈਨਲ ਤੇ ਪਾਵਾਂ ਕਰਾਂਗੇ ਸਾਰੀਆਂ ਕੁੱਕੜੀਆਂ ਬਾਰੇ ਜਾਂ ਜੋ ਵੀ ਨਵੇਂ ਮਾਲ ਬਾਰੇ ਜਾਂ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਜਾਂ ਕਿਸੇ ਤਰ੍ਹਾਂ ਦੀ ਰੋਕਥਾਮ, ਆਪਾਂ ਸਾਰਾ ਕੋਰਸ ਕਰਿਆ ਹੋਇਆ। ਤੇ ਆਪਾਂ ਇਹਦੇ ਬਾਰੇ ਜੇ ਕਿਸੇ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਈ ਤਾਂ ਆਪਣੇ ਨਾਲ ਕਮੈਂਟ ਤੇ ਸ਼ੇਅਰ ਕਰ ਸਕਦਾ, ਆਪਾਂ ਉਹਦੇ ਬਾਰੇ ਦੱਸ ਸਕਾਂਗੇ ਉਹਨਾਂ ਨੂੰ। ਪਹਿਲਾਂ ਮੈਂ ਉੱਦਾਂ ਹੀ ਦੱਸਦਾ ਹੁੰਦਾ ਸੀਗਾ ਲੋਕਾਂ ਨੂੰ, ਆਪਾਂ ਆਪ ਨਹੀਂ ਰੱਖੀਆਂ ਹੋਈਆਂ ਸੀ। ਹੁਣ ਆਪਾਂ ਆਪ ਰੱਖੀਆਂ ਘਰੇ, ਨਾਲੇ ਐਕਸਪੈਰੀਮੈਂਟ ਕਰਕੇ ਦਿਖਾ ਕਰਾਂਗੇ ਵੀ ਆਹ ਰੋਗ ਲਈ ਆਹ ਚੀਜ਼ ਚਾਹੀਦੀ ਆ। ਸਾਰਾ ਕੁਝ ਦੇਸੀ ਮਟੀਰੀਅਲ ਖਵਾਈਦਾ ਇਹਨਾਂ ਨੂੰ, ਆਟਾ ਹੋ ਗਿਆ, ਜਿਵੇਂ ਹੋ ਗਿਆ, ਆਹ ਪਸ਼ੂਆਂ ਦੇ ਵਿੱਚ ਛੱਡ ਦਈਦਾ। ਇਹ ਆਪਦਾ ਦੇਸੀ ਖਾਣਾ ਦਾਣਾ ਖਾਂਦੀਆਂ ਰਹਿੰਦੀਆਂ। ਫੀਡ ਤੋਂ ਆਪਾਂ ਜਿੰਨਾ ਹੋ ਸਕੇ ਆਪਾਂ ਫੀ ਫੀਡ ਤੋਂ ਲੋਕਾਂ ਨੂੰ ਸਾਈਡ 'ਤੇ ਕਰਕੇ, ਜਿਵੇਂ ਪੁਰਾਣੇ ਟਾਈਮ 'ਚ ਲੋਕੀ ਦੇਸੀ ਕੁੱਕੜੀਆਂ ਦੇ ਆਂਡੇ ਖਾਂਦੇ ਸੀ, ਉੱਦਾਂ ਹਿਲਾ ਦੇਣਾ। ਆਪਾਂ ਜਾਣਕਾਰੀ ਇੱਦਾਂ ਦੀ ਦੇਣੀ ਕਰਨੀ ਕਿ ਲੋਕਾਂ ਨੂੰ ਦੇਸੀ ਆਂਡੇ ਤਿੰਨ ਸੌ ਦੇ ਲਾਗੇ ਜਾਂ ਤਿੰਨ ਸੌ ਤੋਂ ਪਲੱਸ ਮਿਲਣ ਕਰਨਗੇ। Thank you, ਧੰਨਵਾਦ।